4.25% ਇਸ ਵੇਲੇ ਵਿਆਜ ਦਰਾਂ ਕੈਨੇਡਾ ਦੇ ਵਿੱਚ ਰਹਿ ਗਈਆਂ। ਹੁਣ ਮਸਲਾ ਇਹ ਹੈ, ਜਿਹੜਾ ਵੱਡਾ ਮਸਲਾ ਹੈ ਇੱਕ, ਕਿ ਇਹਦੇ ਨਾਲ ਜਿਹੜੇ ਹੋਮ ਓਨਰਸ ਨੇ, ਮਤਲਬ ਇਹ ਇਸ ਵੇਲੇ ਕਿਹਦੀ ਮਦਦ ਕਰਨਗੀਆਂ? ਘਟੇ ਇੰਟਰਸਟ ਰੇਟ ਦਾ ਮਤਲਬ ਕੀ ਆ? ਇਹ ਕਿਹਦੇ ਫਾਇਦੇ ਲਈ ਆ? ਜਿਹੜੇ ਘਰ ਵੇਚਣਾ ਚਾਹੁੰਦੇ ਉਹਨਾਂ ਲਈ ਫਾਇਦੇ ਲਈ ਆ, ਜਿਹੜੇ ਲੋਕ ਘਰ ਲੈਣਾ ਚਾਹੁੰਦੇ ਕੀ ਹੈ ਉਹਨਾਂ ਦੇ ਫਾਇਦੇ ਲਈ ਆ। ਸੋ ਉਹ ਇੱਕ ਵੱਡਾ ਮਸਲਾ ਹੈ ਇਸ ਥਾਂ ਦੇ ਉੱਤੇ ਕਿ ਅਸਲ ਦੇ ਵਿੱਚ ਇਸ ਚੀਜ਼ ਤੋਂ ਫਾਇਦਾ ਕਿਹਨੂੰ ਹੋ ਰਿਹਾ। ਇਹ ਗੱਲਬਾਤ ਨੂੰ ਹਜੇ ਤੱਕ ਸਮਝਿਆ ਨਹੀਂ ਜਾ ਰਿਹਾ। ਜਿਹੜੀ ਵੇਰੀਏਬਲ ਰੇਟ Mortgage ਆ, ਉਹਦਾ ਮਤਲਬ ਇਹ ਆ ਕਿ 15 ਕੁ ਡਾਲਰ ਤੁਹਾਨੂੰ ਘੱਟ ਦੇਣੇ ਪੈਣਗੇ ਮਹੀਨੇ ਦੇ ਪੇਮੈਂਟ ਦੇ ਲੱਖ ਡਾਲਰ ਪਿੱਛੇ, ਤੇ ਇੰਨਾ ਕੁ ਫਰਕ ਇਹਦੇ ਨਾਲ ਜਿਹੜਾ ਆ ਉਹ ਪਊਗਾ। ਮਤਲਬ ਜੇ ਤੁਹਾਡਾ 5 ਲੱਖ ਦੀ Mortgage ਆ ਤਾਂ 75 ਕੁ ਡਾਲਰ ਦਾ ਫਰਕ ਪਊਗਾ ਜਿੰਨਾ ਕਿ ਇਹ ਇੰਟਰਸਟ ਰੇਟ ਘਟਿਆ ਹੈ ਤੁਹਾਡੇ ਲੋਨ ਦੇ ਉੱਤੇ। ਜਿਹਨਾਂ ਦੀ ਫਿਕਸਡ Mortgage ਹੈਗੀ ਆ, ਉਹ ਜਿੰਨਾ ਚਿਰ ਉਹਨਾਂ ਦੇ ਰੇਟ ਰੀਨਿਊ ਨਹੀਂ ਹੁੰਦੇ, ਓਨਾ ਚਿਰ ਉਹਨਾਂ ਦੇ ਲੋਨਸ ਦੇ ਉੱਤੇ ਫਰਕ ਕੋਈ ਨਹੀਂ ਪੈਣਾ। ਜਿਹੜੇ ਰੇਟ ਘਟਣ ਦਾ ਮਤਲਬ ਇਹ ਆ ਕਿ ਹਾਲਾਂਕਿ ਦੋ ਵਾਰੀ ਪਹਿਲਾਂ ਘਟ ਗਿਆ, ਤੀਜੀ ਵਾਰੀ ਘਟਿਆ, ਇਹਨੇ ਹਾਊਸਿੰਗ ਮਾਰਕੀਟ ਨੂੰ ਬੂਸਟ ਨਹੀਂ ਕੀਤਾ। ਜਿਵੇਂ ਵੱਡੇ ਸ਼ਹਿਰ ਨੇ ਟੋਰਾਂਟੋ ਆ, ਵੈਨਕੂਵਰ ਆ, ਜਿੱਦਾਂ ਉੱਥੇ ਸੋਚਿਆ ਜਾ ਰਿਹਾ ਸੀ ਉਸ ਤਰੀਕੇ ਨਾਲ ਉੱਥੇ ਮਾਰਕੀਟ ਚੱਲੀ ਨਹੀਂ। ਚੱਲੀ ਮਾਰਕੀਟ ਦਾ ਮਤਲਬ ਕੀ ਆ? ਲੋਕ ਇਹ ਕਹਿੰਦੇ ਸੀ ਵੀ ਜਿਹੜੇ ਨੇ ਘਰ ਲੈਣੇ ਆ ਨਾ, ਉਹ ਤਾਂ ਤੱਕ ਕੇ ਬੈਠੇ ਆ, ਸਿਰਫ ਮੌਰਗੇਜਾਂ ਨਹੀਂ ਅਪਰੂਵ ਹੋ ਰਹੀਆਂ। ਜਦੋਂ ਇਹ ਅਪਰੂਵ ਹੋ ਗਈ ਉਹਨਾਂ ਨੇ ਘਰ ਲੈ ਲੈਣੇ। ਮੌਰਗੇਜਾਂ ਕਿਉਂ ਨਹੀਂ ਅਪਰੂਵ ਹੋ ਰਹੀਆਂ? ਕਿਉਂਕਿ ਵਿਆਜ ਦਰ ਜ਼ਿਆਦਾ ਆ। ਵਿਆਜ ਦਰ ਜ਼ਿਆਦਾ ਦਾ ਮਤਲਬ ਇਹ ਆ ਕਿ ਜਿੱਥੇ ਹੁਣ 5 ਲੱਖ ਦਾ ਕੋਈ ਘਰ ਜਾਂ ਲੈਣ ਦੇ ਲਈ ਜਿੰਨੀ ਇਨਕਮ ਚਾਹੀਦੀ, ਕਿਉਂਕਿ ਵਿਆਜ ਜ਼ਿਆਦਾ ਆ, ਉਹ ਲੋਕਾਂ ਦੀ ਹੈ ਨਹੀਂ। ਤੇ ਜਦੋਂ ਵਿਆਜ ਥੱਲੇ ਆ ਗਏ, ਕੁਦਰਤੀ ਆ ਫਿਰ ਇਨਕਮ ਵੀ ਘੱਟ ਤੁਹਾਨੂੰ ਦਿਖਾਉਣੀ ਪੈਣੀ ਆ, ਮਤਲਬ ਉੱਥੇ ਹੋਣੀ ਆ, ਤੇ ਉਹਦੀ ਜਿਹੜੀ ਤੁਹਾਡੀ ਪੇਮੈਂਟ ਆ ਉਹ ਵੀ ਘੱਟ ਬਣਨੀ, ਫਿਰ ਜ਼ਿਆਦਾ ਲੋਕ ਕੁਆਲੀਫਾਈ ਕਰਨਗੇ। ਜਦੋਂ ਜ਼ਿਆਦਾ ਲੋਕ ਕੁਆਲੀਫਾਈ ਕਰਨਗੇ ਤਾਂ ਫਿਰ ਕੁਦਰਤੀ ਆ ਕਿ ਇੱਕ ਵਾਰੀ ਫਿਰ ਮਾਰਕੀਟ ਦੇ ਵਿੱਚ ਆਉਣਗੇ, ਘਰ ਵਿਕਣੇ ਸ਼ੁਰੂ ਹੋ ਜਾਣਗੇ ਤੇ ਉਹਨਾਂ ਦੀ ਕੀਮਤਾਂ ਵਧਣਗੀਆਂ, ਮਾਰਕੀਟ ਜਿਹੜੀ ਆ ਉਹ ਹੋ ਜੂਗੀ। ਪਰ ਦੋ ਵਾਰ ਇੰਟਰਸਟ ਰੇਟ ਘਟ ਗਏ, ਘੱਟ ਤਾਂ ਤੀਜੀ ਵਾਰੀ ਗਏ ਆ, ਪਰ ਪਹਿਲੇ ਜਿਹੜੇ ਦੋ ਵਾਰੀ ਘਟੇ ਆ ਉਹਦੇ ਨਾਲ ਮਾਰਕੀਟ ਦੇ ਵਿੱਚ ਐਡਾ ਬੂਸਟ ਕੁਛ ਮਿਲਿਆ ਨਹੀਂ। ਸੋ ਇਹ ਇੱਕ ਵੱਡਾ ਫਰਕ ਇਹਦੇ ਉੱਤੇ ਹੈਗਾ ਵੀ ਕੀ ਹੁਣ ਅੱਗੇ ਇਹਦੇ ਨਾਲ ਘਰਾਂ ਦੀ ਮਾਰਕੀਟ ਦੇ ਉੱਤੇ ਫਰਕ ਪਊਗਾ ਜਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਹਾਊਸਿੰਗ ਦੇ ਵਿੱਚ Mortgage ਦੇ ਪ੍ਰਾਈਸ ਹਜੇ ਵੀ ਹਾਈ ਨੇ ਤੇ ਇਹਦਾ ਫਿਰ ਐਡਾ ਵੱਡਾ ਅਸਰ ਹਜੇ ਤੱਕ ਨਹੀਂ ਪੈ ਰਿਹਾ। 1% ਜਿਹੜਾ Mortgage rate ਦੇ ਵਿੱਚ ਜਿਹੜਾ ਘਟਣਾ ਆ ਮੰਨ ਲਓ, ਉਹ ਅਜੇ ਵੀ ਬਹੁਤ ਘੱਟ ਆ, ਤੇ 1% ਘਟਣ ਦੇ ਨਾਲ ਹੀ ਜਿਹੜੀ ਆ ਉਹ ਲਗਭਗ ਜਿਹੜਾ ਉਹ ਮਤਲਬ ਓਨੀ ਫਰਕ ਪਾਉਂਦਾ ਨਹੀਂ ਜਿੰਨਾ ਫਰਕ ਪੈਣਾ ਚਾਹੀਦਾ ਆ। 1% ਡ੍ਰੌਪ Mortgage ਰੇਟ ਦੇ ਵਿੱਚ, ਇਹਦਾ ਮਤਲਬ ਇਹ ਆ ਕਿ ਬਾਇੰਗ ਪਾਵਰ ਲਗਭਗ $65,000 ਦੇ ਨੇੜੇ ਤੇੜੇ ਹੋ ਜਾਊਗੀ, ਜਿਹੜੀ ਕਿ ਐਵਰੇਜ ਹੋਮ ਪ੍ਰਾਈਸ ਹਜੇ ਵੀ 7 ਲੱਖ ਦੇ ਨੇੜੇ ਤੇੜੇ ਆ। ਸੋ 65,000 ਮਤਲਬ ਮਹਿੰਗਾ ਘਰ ਖਰੀਦ ਸਕੂਗਾ ਕੋਈ ਜੇ 1% ਦਾ ਫਰਕ ਪੈ ਗਿਆ, ਤੇ 7 ਲੱਖ ਦੇ ਉੱਤੇ ਐਵਰੇਜ ਪ੍ਰਾਈਸ ਆ, ਤੇ ਕਿੱਥੋਂ ਫੇਰ ਵੀ ਘਰ ਖਰੀਦਿਆ ਜਾ ਸਕਦਾ। ਜੇ ਹੋਰ ਇੰਟਰਸਟ ਰੇਟ ਘਟਦੇ ਆ ਤਾਂ ਜਾ ਕੇ ਇੱਕ ਚੇਂਜ ਹੋਊਗੀ ਹਾਊਸਿੰਗ ਮਾਰਕੀਟ ਦੇ ਵਿੱਚ। ਮਤਲਬ ਹਜੇ ਜਿਹੜਾ 0.75% ਘਟਿਆ ਜਦੋਂ ਦੇ ਘਟਣੇ ਸ਼ੁਰੂ ਹੋਏ ਤਿੰਨ ਵਾਰੀ, ਜੇ 1% ਘਟ ਜੇ ਤਾਂ 65,000 ਦਾ ਫਰਕ ਪੈਂਦਾ ਵੀ ਬੰਦਾ 65,000 ਜ਼ਿਆਦਾ ਉਹ ਕੁਆਲੀਫਾਈ ਕਰਨ ਲੱਗ ਜਾਂਦਾ ਆ। ਤੇ ਇਹ ਇੰਨੀ ਕੁ ਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੋਰ ਇੰਟਰਸਟ ਕੱਟ ਹੁੰਦੇ ਆ ਤਾਂ ਉਹਦੇ ਨਾਲ ਫਰਕ ਪੈਣ ਦੀ ਸੰਭਾਵਨਾ। ਅਜੇ ਘਰਾਂ ਦੀ ਮਾਰਕੀਟ ਨੂੰ ਕੋਈ ਬਹੁਤਾ ਫਰਕ ਇੰਟਰਸਟ ਰੇਟ ਘਟਣ ਦੇ ਬਾਵਜੂਦ ਵੀ ਨਹੀਂ ਪਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।